ਹਾਂਜੀ ਬਾਈ, ਸਤਿ ਸ੍ਰੀ ਅਕਾਲ, ਤੁਹਾਡਾ ਨਵੇਂ ਬਲੌਗ 'ਚ ਸਵਾਗਤ ਹੈ। ਤੇ ਅੱਜ ਆਪਾਂ ਗਏ ਤੇ ਸਮੂਰਾਂ ਦਾਦੇ ਜੀ ਨਾਲ ਤੇਲ ਪਵਾਉਣ ਮੋਟਰਸਾਈਕਲ ਤੇ। ਤੇ ਸਾਡੀ ਸੜਕ ਦੇਖੋ ਯਾਰ, ਸੜਕ ਬਈ, ਸੜਕ ਬਾਰੇ ਤੁਹਾਨੂੰ ਗੱਲ ਕਹਿਣੀ ਅੱਜ ਇੱਕ। ਸਾਡੇ ਪਿੰਡ ਸਾਰਾ ਕੁਝ ਬਣ ਗਿਆ ਨਾ, ਤੇ ਸਟੇਡੀਅਮ ਵੀ ਨਹੀਂ ਬਣਿਆ ਹਾਲੇ, ਸੜਕ ਨਹੀਂ ਬਣੀ ਹਾਲੇ ਸਾਡੇ ਪਿੰਡ 'ਚ। ਮੇਰੇ ਪਾਪਾ ਛੋਟਾ ਹੁੰਦਾ ਸੀ, ਉਦੋਂ ਦੀ ਲੈ ਕੇ ਹਾਲੇ ਤੱਕ ਸੜਕ ਨਹੀਂ ਬਣੀ। ਜਿਹੜਾ ਤੁਸੀਂ ਪਿੱਛੇ ਬੰਦਾ ਦੇਖ ਰਹੇ ਹੋ, ਦਾਦਾ ਆਪਣਾ ਪਾਪਾ ਗਾ, ਤੇ ਆ ਵੀ ਛੋਟੇ ਹੁੰਦੇ ਤੇ ਇਹਨਾਂ ਪਿੰਡ ਦੀ ਸੜਕ ਅਹੀ ਜੀ ਉਹ ਅਹੀ ਜੀ ਆ। ਮੈਨੂੰ ਲੱਗਦਾ ਵੀ ਅਸੀਂ ਵੀ ਬੜੇ ਹੋ ਜਾਂਗੇ, ਸੜਕ ਨਹੀਂ ਬਣਦੀ ਬਸ ਸਾਡੀ। ਇਹ ਵੀਡੀਓ ਯਾਰ ਬਈ ਭਗਵੰਤ ਮਾਨ ਜਿਹੜਾ ਵੀ ਸਾਡੇ ਸਿਹਾਲ ਇਲਾਕੇ 'ਚ ਮੰਤਰੀ ਆ ਬਈ, ਉਹਦੇ ਲਵੇ ਪਹੁੰਚਾ ਦਿਓ ਵੀ ਸਾਡੇ ਪਿੰਡ ਦੀ ਸੜਕ ਬਣ ਜੂਗੀ ਨਾ। ਜਿਹੜਾ ਵੀ ਸਾਡੇ ਸਕੂਲ 'ਚ, ਸਾਡੇ ਇੱਧਰ ਕਿਤੇ ਵੀ ਪ੍ਰੋਗਰਾਮ ਹੁੰਦਾ ਜਾਂ ਮਾਸਟਰ ਮੁਸਟਰ ਕੋਈ ਵੀ ਆਉਂਦੇ ਨੇ, ਕੋਈ ਵੀ ਗੱਡੀਆਂ ਰਾਹੀਂ, ਮੋਟਰਸਾਈਕਲਾਂ ਰਾਹੀਂ, ਉਹਨਾਂ ਦਾ ਕੀ ਹਾਲ ਹੁੰਦਾ ਹੋਣਾ ਯਾਰ ਇਹ ਟੋਇਆਂ 'ਚ, ਖੱਬਿਆਂ 'ਚ, ਹਨਾ। ਜਿਵੇਂ ਪਾਪੇ ਨੂੰ ਪੁੱਛੋ ਬਈ।
ਲੋਕਾਂ ਦੀ ਤਾਂ ਕੋਈ ਬੱਸ ਵੀ ਨਹੀਂ ਆਉਂਦੀ ਹੈਗੀ, ਬੱਸ ਵਾਲਾ ਵੀ ਹੱਥ ਮਾਰਦਾ।
ਬੱਸ ਵੀ ਸਾਡੇ ਪਿੰਡ ਜਿਹੜੀ ਬੱਸ ਆਉਂਦੀ ਹੈ ਨਾ, ਬੱਸ ਵੀ ਐ ਲਾ ਲਓ ਤੁਸੀਂ ਕੋਈ ਨੱਕ ਵੱਟ ਦਾ, ਇੱਕ ਦਿਨ 'ਚ ਬੱਸ ਦੋ ਤਿੰਨ ਵਾਰੀ ਆਉਂਦੀ ਆ।
ਇਹ ਤਾਂ ਖਰਾਬ ਹੋ ਜਾਂਦੀ ਹੈ ਟੋਇਆਂ 'ਚ।
ਜਿਹੜੀ ਬੱਸ ਆ ਮਿੱਤਰੋ, ਤੀਸਰੇ ਦਿਨ ਬੱਸ ਖਰਾਬ ਹੋ ਜਾਂਦੀ ਹੈ ਨਾ। ਹੁਣ ਮੇਰੀ ਬਾਂਹ ਦੁਖਣ ਲੱਗ ਗਈ ਯਾਰ ਵੀਡੀਓ ਬਣਾਉਣ ਲੱਗੀ। ਆ ਦੇਖੋ ਤੁਸੀਂ ਸ਼ੀਸ਼ੇ 'ਚ ਮੈਲ ਦੇਖ ਲਓ, ਸ਼ੀਸ਼ੇ 'ਚ ਦੇਖ ਲਿਆ ਉਹਦੇ ਨੇ। ਤੇ ਹੁਣ ਪਿੰਡ ਜਾ ਰਹੇ ਤੇ ਆਪਾਂ ਆਪਣਾ ਪਿੰਡ ਆ ਗਿਆ। ਦੇਖੋ ਰੋਡ ਉਹੀ ਆ ਜਿੱਥੇ ਆਪਾਂ ਜਿੰਮ ਲਾਉਂਦੇ ਨੇ ਆਥਣੇ। ਤੇ ਮਿੱਤਰੋ, ਮਿਲਦੇ ਆ ਨਵੀਂ ਵੀਡੀਓ 'ਚ। ਤੇ ਆਪਣੇ ਜਿਹਨੇ ਬਾਈ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਚੀਮਾ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸੜਕ ਦੀ ਗੌਰ ਕਰੋ ਜੀ, ਪਿੰਡ ਸਿਹਾਲ ਜ਼ਿਲ੍ਹਾ ਸੰਗਰੂਰ। ਬੋਲਦੇ ਬਾਈ, ਸਾਡੇ ਪਿੰਡ 'ਚ ਯਾਰ ਸਟੇਡੀਅਮ ਤੇ ਸੜਕ ਦੀ ਘਾਟ ਆ ਨਾ। ਅਸੀਂ ਜਦੋਂ ਖੇਡਦੇ ਆ ਕਬੱਡੀ, ਕੁਝ ਵੀ ਖੇਡਦੇ ਆ, ਤਾਂ ਸ਼ਮਸ਼ਾਨ ਘਾਟ ਵਿੱਚ ਸੇਵਿਆਂ 'ਚ ਜਾ ਕੇ ਖੇਡਦੇ ਆ। ਤੇ ਮੂਹਰੇ ਵੱਡੀ ਟਰਾਲੀ ਆ ਗਈ ਬਈ ਹੁਣ। ਵੱਡੀ ਟਰਾਲੀ ਆ ਗਈ ਤੀ ਯਾਰ ਬਈ, ਮਸਾਂ ਲੰਘਾਇਆ ਮੋਟਰਸਾਈਕਲ ਇੱਕ ਹੱਥ ਨਾਲ, ਦੇਖੋ। ਤੇ ਤੁਹਾਨੂੰ ਪਤਾ ਹੀ ਆ ਨਾ।
ਇਹ ਚੀਜ਼ ਦਾ ਫਰਕ ਆ, ਜੇ ਸਟੇਡੀਅਮ ਹੋਵੇ ਤਾਂ ਬੱਚਿਆਂ ਨੂੰ ਸਹੂਲਤ ਆਵੇ ਕੋਈ ਨਾ ਕੋਈ। ਹੈਂ? ਹੁਣ ਸ਼ਮਸ਼ਾਨ ਘਾਟ 'ਚ ਬੱਚੇ ਖੇਡਣ ਜਾਂਦੇ ਨੇਗੇ, ਜੇ ਸਟੇਡੀਅਮ ਹੋਵੇ ਉੱਥੇ ਨਾ ਖੇਡ ਲੈਣ ਬੱਚੇ।
ਉਹੀ ਤਾਂ ਗੱਲ ਆ। ਸ਼ਮਸ਼ਾਨ ਘਾਟ ਦੇ ਮਿੱਤਰੋ ਅਸੀਂ ਥੋੜਾ ਜਿਹਾ ਥਾਂ ਗੁੱਡ ਕੇ ਖੇਡਣ ਲੱਗ ਜਾਂਗੇ, 2-3 ਮਹੀਨੇ ਲਾ ਦਿੰਦੇ ਆ, ਬਾਅਦ ਚ ਉੱਥੇ ਘਾਹ ਖਾਸਾ ਉੱਗ ਜਾਂਦਾ, ਸੱਪ ਸੁੱਪ ਦਾ ਡਰ ਰਹਿੰਦਾ, ਫਿਰ ਅਸੀਂ ਹਟ ਜਾਂਦੇ ਆ। ਜੇ ਸਟੇਡੀਅਮ ਹੋਵੇ ਸਾਡੇ ਪਿੰਡ 'ਚ, ਉੱਥੇ ਯਾਰ ਕਬੱਡੀ ਖੇਡਣਾ ਸੀ, ਸਾਰੇ ਬੱਚੇ ਆਥਣੇ ਭੱਜਣ ਉੱਥੇ, ਕੁੱਦਣ, ਦੌੜਨ, ਕਬੱਡੀ ਖੇਡਣ ਤੇ ਨਸ਼ਿਆਂ ਤੋਂ ਦੂਰ ਰਹਿਣਾ। ਚੱਲ।
ਇਹ ਤੁਹਾਨੂੰ ਸਭ ਨੂੰ ਪਤਾ ਹੀ ਆ ਸਿਹਾਲ ਪਿੰਡ 'ਚ ਸੜਕਾਂ ਕਿੰਨੀਆਂ ਕੁ ਵਧੀਆ ਨੇ, ਤੇ ਜਿਹੜੀ ਤੁਸੀਂ ਸੜਕ ਦੇਖ ਰਹੇ ਹੋ ਪਹੀ ਹੈਗੀ, ਸੜਕ ਨਹੀਂ ਹੈਗੀ। ਤੁਹਾਨੂੰ ਤੇ ਇੱਕ ਵੀ ਲੁੱਕ ਦਾ ਦਾਣਾ ਨਹੀਂ ਦਿਖਦਾ ਹੋਊਗਾ, ਲੁੱਕ ਕਿੱਥੇ ਪਈ ਹੋਈ ਆ, ਸਾਈਡ ਸੂਡ ਤੇ ਕੁਝ ਨਹੀਂ ਦਿਖਦਾ ਹੋਊ। ਉਨਾ ਉਹ ਸੜਕ ਆ, ਪਰ ਹੈ ਪਹੀ ਆ ਅਸਲ 'ਚ। ਟੋਏ 'ਚ ਐਡੇ ਐਡੇ ਨੇ, ਜਿਹੜਾ ਕੋਈ ਬਾਹਰੋਂ ਰਿਸ਼ਤੇਦਾਰ ਜਾਂ ਕੋਈ ਸਮਾਨ ਦੇਣ ਆਉਂਦਾ, ਕੋਈ ਪਾਰਸਲ ਵਾਲੇ ਆਉਂਦੇ ਨੇ, ਕੋਈ ਖਾਣਾ ਦੇਣ ਆਉਂਦਾ, ਉਹ ਤਾਂ ਐਂ ਦੇਖਦੇ ਹੋਣੇ ਵੀ ਸਿਹਾਲ ਕਿਹੜਾ ਪਿੰਡ ਆ ਵੀ ਇੱਥੇ ਸੜਕ ਹੀ ਹੋਵੇ। ਯਾਰ ਵੀ ਉਹਨਾਂ ਦਾ ਵੀ ਮੋਟਰਸਾਈਕਲ, ਗੱਡੀ ਖੜ ਖੜ ਕਰਨ ਲੱਗ ਜਾਂਦੀ ਹੋਊਗੀ ਸੜਕ ਤੇ ਆ ਕੇ। ਤੇ ਸਾਡੇ ਪਿੰਡ ਬਈ ਚੀਮਾ ਬਾਈ ਵੀ ਆਏ ਤੀ, ਹਰਪਾਲ ਸਿੰਘ ਚੀਮਾ, ਉਹਦੀ ਗੱਡੀ ਵੀ ਆਈ ਤੀ ਦੜਕ ਦੜਕ ਕਰਦੀ, ਉਹ ਕਿਹੜਾ ਜਹਾਜ਼ 'ਚ ਆਏ ਤੀ। ਤੇ ਤੁਸੀਂ ਖੁਦ ਦੇਖ ਸਕਦੇ ਹੋ ਸੜਕ ਕਿੰਨੀ ਖਰਾਬ ਆ ਗਈ। ਤੇ ਇੱਕ ਹੱਥ 'ਚ ਮੋਬਾਈਲ ਫੜ ਰੱਖਿਆ, ਇੱਕ ਹੱਥ 'ਚ ਮੈਂ ਮੋਟਰਸਾਈਕਲ ਚਲਾ ਰਿਹਾ। ਤੇ ਇਹ ਜਿਹੜੀ ਥੋੜ੍ਹੀ ਬਹੁਤੀ ਮਿੱਟੀ ਪਾਈ ਹੋਈ ਹੈ, ਸਰਪੰਚਾਂ ਵੱਲੋਂ ਪਾਈ ਹੋਈ ਹੈ ਪਿੰਡ ਸਿਹਾਲ ਦੇ, ਜੱਦ ਸਿਹਾਲ ਤੇ ਰਿਸ਼ੀ ਸਿਹਾਲ ਵੱਲੋਂ। ਤੇ ਜੇ ਉਹ ਮਿੱਟੀ ਨਾ ਪਾਉਂਦੇ ਤਾਂ ਸੜਕ ਇੱਧਰ ਉੱਧਰ ਟੇਢੀ ਵਿੰਗੀ ਸੜਕ ਤੀ, ਤਾਂ ਬਹੁਤ ਨੁਕਸਾਨ ਹੁੰਦਾ ਸੜਕ ਤੇ। ਸਾਨੂੰ ਸਭ ਨੂੰ ਪਤਾ ਹੀ ਆ ਵੀ ਆਪਾਂ ਜਦੋਂ ਕਣਕ ਵੱਢਦੇ ਹਾਂ, ਜੀਰੀ ਵੱਢਦੇ ਹਾਂ, ਕੋਈ ਵੀ ਫਸਲ ਹੁੰਦੀ ਆ, ਉਹਨੂੰ ਵੇਚਣ ਜਾਂਦੇ ਹੁੰਦੇ ਹਾਂ ਸ਼ਹਿਰ 'ਚ, ਤੇ ਟਰੈਕਟਰ ਜਦੋਂ ਲੰਘਦੇ ਨੇ ਸੜਕਾਂ ਉੱਪਰ ਦੀ ਤਾਂ ਕੋਈ ਇੱਧਰ ਟਰੈਕਟਰ ਪਲਟ ਗਿਆ ਵੀ ਕਦੇ ਇੱਧਰ। ਪਹਿਲਾਂ ਤਾਂ ਖਾਹ ਬਹੁਤ ਜਲੂਸ ਨਿਕਲ ਰਿਹਾ ਸੀ, ਪਰ ਸਰਪੰਚ ਸਾਹਿਬ ਨੇ ਥੋੜ੍ਹੀ ਜਿਹੀ ਮਿੱਟੀ ਪਵਾ ਕੇ ਸੜਕ ਤੇ ਪੱਧਰੀ ਕਰਤੀ, ਤੇ ਉਹਨਾਂ ਦਾ ਧੰਨਵਾਦ ਸਰਪੰਚ ਸਾਹਿਬ ਦਾ, ਸੜਕ ਥੋੜ੍ਹੀ ਬਹੁਤੀ ਪੱਧਰੀ ਤਾਂ ਕਰਤੀ। ਤੇ ਵੀ ਹੁਣ ਬੇਨਤੀ ਆ ਉਹਨੂੰ MLA ਸਾਹਿਬ ਤੇ ਚੀਮਾ ਸਾਹਿਬ ਤੇ ਭਗਵੰਤ ਮਾਨ ਨੂੰ, ਤੇ ਵੀ ਸਾਡੇ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਡੇ ਪਿੰਡ ਦੀ ਸੜਕ ਬਣਵਾਈ ਜਾਵੇ। ਤੇ ਸਾਡੇ ਪਿੰਡ 'ਚ ਸਟੇਡੀਅਮ ਦੀ ਬਹੁਤ ਘਾਟ ਹੈ, ਜਵਾਕ ਸਿਵਿਆਂ 'ਚ ਖੇਡਣ ਜਾਂਦੇ ਨੇ ਆਥਣੇ ਕਬੱਡੀ ਸਿਵਿਆਂ 'ਚ, ਸ਼ਮਸ਼ਾਨ ਘਾਟ 'ਚ। ਤੇ ਤੁਹਾਨੂੰ ਇਹੀ ਸੋਚਣਾ ਚਾਹੀਦਾ ਵੀ ਜੇ ਤੇ ਸਿਵਿਆਂ 'ਚ ਖੱਬਲ ਖੁੱਬਲ ਸੱਪ ਸੁੱਪ ਆਏ ਨਾ, ਜਵਾਕ ਖੇਡ ਰਹੇ ਹੁੰਦੇ ਨੇ ਇੱਕਦਮ। ਤੁਸੀਂ ਸਟੇਡੀਅਮ ਬਣਵਾ ਸਕਦੇ ਹੋ ਸਾਡੇ ਪਿੰਡ ਤੇ ਸੜਕ ਬਣਵਾ ਸਕਦੇ ਹੋ, ਇਹੀ ਆਪਣੀ ਬੇਨਤੀ ਸੀ।